ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਪਿੰਡ ਪੰਜਗਰਾਈਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅਜਨਾਲੇ ਸ਼ਹਿਰ ਦੇ ਬਿਲਕੁਲ ਨਾਲ ਹੀ ਇਹ ਪਿੰਡ ਆ ਵੀਰ ਜੀ ਹੁਣਾਂ ਦਾ। ਇਹ ਤੋਂ ਬਾਅਦ ਜਿਹੜਾ ਅਜਨਾਲਾ ਸ਼ਹਿਰ ਹੀ ਸ਼ੁਰੂ ਹੋ ਜਾਂਦਾ ਵਾ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਜਰਸੀਆਂ ਦਿਖਾਉਣੀਆਂ, ਚਾਰੇ ਸੂਈਆਂ ਸਵਾਈਆਂ ਤੇ ਨੋਰਮਲ ਰੇਟ 'ਚ ਹੀ ਚਾਰੇ ਤੁਹਾਨੂੰ ਦਿਖਾਉਣੀਆਂ। ਸੂਈਆਂ ਦੀਆਂ ਆਪਣੀ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਦੋ ਟਾਈਮ ਚਵਾਈ ਜ਼ਰੂਰ ਕਰਾ ਲਓ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ, ਕਿਰਪਾ ਗੁਰੂ ਰਾਮਦਾਸ।
ਚਲੋ ਕਿਰਪਾ ਚਾਹੀਦੀ ਜੇ। ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਮੇਰਾ ਸੋਨੂ ਪਹਿਲਵਾਨ ਜੀ, ਪਿੰਡ ਪੰਜ ਗਰਾਈਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦਿਓ।
97818 97029।
ਠੀਕ ਆ। ਅੱਜ ਹੈਗੀਆਂ ਟੋਟਲ ਚਾਰ ਗਾਵਾਂ ਹਨਾ?
ਹੈਗੀਆਂ ਨੇ ਪੰਜ ਹੀ, ਇੱਕ ਹੁਣੇ ਹੁਣੇ ਹੋਈ ਉਹ ਸੌਦਾ ਤੁਹਾਡੇ ਆਉਣ ਤੋਂ ਪਹਿਲਾਂ।
ਅੱਛਾ ਜੀ, ਹੁਣੇ ਸੌਦਾ ਹੋਇਆ ਹਨਾ ਜੀ, ਹੁਣੇ ਭਾਜੀ ਹੁਣੀ ਗਏ ਆ।
ਹਾਂਜੀ ਹਾਂਜੀ।
ਠੀਕ, ਤੇ ਹੁਣ ਵੇਚਣ ਵਾਲੀਆਂ ਚਾਰ ਆ।
ਚਾਰ, ਹਾਂਜੀ, ਚਾਰੇ ਸੂਈਆਂ ਸੂਈਆਂ,
ਠੀਕ ਆ। ਤੇ ਅੱਜ ਸੂਈਆਂ ਸਵਾਈਆਂ ਸਾਰੀਆਂ ਹੀ।
ਸਾਰੀਆਂ ਸੂਈਆਂ ਸੂਈਆਂ, ਬੌਲੇ ਪਈ ਜੀ।
ਸ਼ੁਰੂਆਤ ਆ ਪਹਿਲੇ ਨੰਬਰ ਵਾਲੀ ਵੈੜ ਤੋਂ ਹੀ ਕਰ ਲਈਏ।
ਹਾਂਜੀ, ਤਾਜੀ ਤਾਜੀ ਹੈ ਜੀ।
ਤਾਜੀ ਸੂਈ ਜਾਪਦੀ ਆ? ਕਿੰਨੇ ਕੁ ਦਿਨਾਂ ਦੀ ਸੂਈ ਆ?
ਇਹਨੂੰ ਅੱਜ ਤੀਜਾ ਦਿਨ ਜੀ।
ਅੱਛਾ, ਤੇ ਅਜੇ ਤਾਂ ਬੋਲਾ ਹੀ ਆ ਕਿ ਕਿੰਨਾ ਕੁ
ਹਾਂਜੀ ਹਾਂਜੀ। ਬੌਲਾ ਜੀ। ਹਾਂਜੀ, ਬੱਚੇ ਦਾ ਪਾ ਕੇ 10 ਕਿਲੋ ਜੀ।
ਕਿੰਨਾ ਕਰੀ ਜਾਊਗੀ?
ਬਰੀਡ ਬਰੂਡ ਚੰਗੀ ਆ ਦੁੱਧ। ਚਲੋ ਵੀਰ ਜੀ ਸੇਵਾ ਦਾ ਹੁੰਦਾ ਇਹ, ਹੱਥ ਜੋੜ ਕੇ ਬੇਨਤੀ, ਜਿੰਨਾ ਇਹਨਾਂ ਨੂੰ ਪਾਲੋ ਓਨਾ ਹੀ ਚੋਲੋ। ਹੁਣ ਮੇਰੇ ਘਰ ਭਾਵੇਂ ਚਾਰ ਡੰਗ ਕੋਈ ਚੋਵੇ, ਬੱਚੇ ਦਾ ਪਾ ਕੇ 10 ਕਿਲੋ ਬੌਲੀ ਹੋਊਗੀ।
ਹਾਂਜੀ ਹਾਂਜੀ। ਅੱਛਾ, ਥਣ ਇੱਕ ਵਾਰੀ ਦਿਖਾ ਦਈਏ ਤੁਹਾਨੂੰ ਲਾਗੇ ਤੋਂ, ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਚੰਗਾ ਆ।
ਹਾਂਜੀ।
ਖੋਲੋ ਹਾਂ, ਫਿਰ ਤੋਰ ਦਈਏ ਇੱਕ ਵਾਰੀ ਇਹਨੂੰ।
ਮੂੰਹ
ਪਹਿਲਾ ਸੂਆ ਵਾ ਤੇ ਮੂੰਹ ਜਿਹੜੀ ਚਾਰ ਦੰਦ ਦੱਸਦੇ ਆ। ਬਾਕੀ ਥੱਲੇ ਆਪਾਂ ਦੇਖ ਸਕਦੇ ਆ, ਚੰਗੀ ਫਿਕਸ ਜੀ ਤਿਆਰ ਹੋਈ ਹੈ। ਬਾਕੀ ਅਜੇ ਤਾਜੀ ਸੂਈ ਆ, ਦੁੱਧੋਂ ਅਜੇ ਇਹਨੇ ਵੱਧ ਜਾਣਾ ਵਾ। ਮੂੰਹੋਂ ਚਾਰ ਦੰਦ ਜੇ ਵੀਰ ਜੀ?
ਮੂੰਹ ਚਾਰ ਦੰਦ ਵੀਰ ਜੀ, ਮੂੰਹ ਫੜਾਉਂਦੀ ਨਹੀਂ ਜੇ।
ਅੱਛਾ,
ਉਹ ਉੱਥੇ ਫੜਿਆ ਬੜੀ ਮੁਸ਼ਕਲ, ਡਿੱਗਣ ਪੈਂਦੀ ਹੈ ਇਹਦੇ। ਮੂੰਹ ਚਾਰ ਦੰਦ ਹੋਊਗੀ, ਚੈੱਕ ਕਰ ਸਕਦਾ ਆਣ ਕੇ।
ਇਹ ਆ ਕੋਈ ਆਣ ਕੇ ਤੇ ਵੇਖ ਕੇ ਲੈ ਜੇ ਹਨਾ। ਤੇ ਮੁੱਲ ਫਿਰ ਇਹਦਾ
ਮੁੱਲ ਦੇ ਦਈਏ 40 ਦੀ, ਕਰ ਦੋ ਜਿੰਨਾ ਕਰਨਾ ਤੁਸੀਂ ਕਰਨਾ, ਦੇ ਦਾਂਗੇ 35,000 ਦੀ ਦੇ ਦਾਂਗੇ।
ਕਰ ਦੋ ਮਾਨਤਾ ਨਾ। ਜਾਂਦੀ ਹੈ 35,000 ਦੀ। ਤੇ ਉਸ ਤਰ੍ਹਾਂ ਠੰਡੀ ਸੀਲ ਆ?
ਠੰਡੀ ਸੀਲ ਜੀ, ਕੋਈ ਰੱਸੀ ਪਾਉਣ ਦੀ ਲੋੜ ਨਹੀਂ, ਇਸ ਤਰ੍ਹਾਂ ਵੀਡੀਓ ਕਰਕੇ ਭਾਵੇਂ ਡਰੀ ਜਾਵੇ, ਕੁਛ ਨਹੀਂ ਆਉਂਦੀ, ਜਿਸ ਤਰ੍ਹਾਂ ਮਰਜ਼ੀ ਪਾਓ।
ਅੱਛਾ, ਉਸ ਤਰ੍ਹਾਂ ਕੁਛ ਨਹੀਂ ਕਹਿੰਦੀ ਆ, ਦੇਖ ਸਕਦੇ ਜੀ।
ਉਹ ਖਲੋਇਆ ਪੁੱਤ,
ਇਹ ਆ ਉਸ ਤਰ੍ਹਾਂ ਚਲੋ ਪਸ਼ੂ ਥੋੜਾ ਡਰ ਜਾਂਦਾ ਵਾ, ਬੱਚਾ ਬੁੱਚਾ ਛੱਡ ਕੇ ਥੱਲੇ ਪਵੇ ਤੇ ਕੋਈ ਗੱਲ ਨਹੀਂ ਹੁੰਦੀ।
ਡਰਦਾ ਹੀ ਆ ਵੀਡੀਓ ਕਰਕੇ।
ਤੇ ਆ ਥਣ ਇਹਦੇ ਦੇਖ ਸਕਦੇ ਜੀ। ਤੇ ਆਹ ਜਿਹੜੀ ਗਾਂ ਹੁਣ, ਇਹ ਕਿੰਨੇ ਕੁ ਦਿਨਾਂ ਦੀ ਸੂਈ ਆ?
ਇਹ ਵੀ ਤਾਜ਼ੀ ਸੂਈ ਜੇ, ਇਹ ਵੀ ਪਰਸੋਂ ਦੀ ਸੂਈ, ਬੌਲੀ ਜਿਹਦੇ ਥੱਲੇ ਜੀ ਆਹ ਨਾੜੂ ਨਾਲ ਹੀ ਆ।
ਨਾਲ ਜਿਹੜਾ ਨਾਲ ਆ ਤੇ ਆ ਥਣ ਵੀ ਇਹਦੇ ਦੇਖ ਸਕਦੇ ਜੇ ਲਾਗੇ ਤੋਂ। ਤੇ ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ। ਤੇ ਕਿੰਨੇ ਦਿਨਾਂ ਦੀ ਸੂਈ ਆ?
ਇਹਨੂੰ 3 ਦਿਨ ਹੀ ਹੋਏ ਜੀ ਬੌਲੇ ਤੇ ਵੀ ਜੀ।
ਅੱਛਾ।
ਇਹਦੇ ਥੱਲੇ 12 ਕਿਲੋ ਜੇ ਬੌਲਾ ਬੱਚੇ ਦਾ ਪਾ ਕੇ ਜੀ।
ਅੱਛਾ, ਕਿੰਨਾ ਕੁ ਕਰੀ ਜਾਊਗੀ?
ਹਾਂਜੀ ਹਾਂਜੀ। ਦੁੱਧ ਬਰੀਡ ਬਰੂਡ ਚੰਗੀ ਆ, ਦੁੱਧ 15 ਕਿਲੋ ਕਰੀ ਜਾਊਗੀ। ਗਾੜੀ ਮੌਸਮ ਸਹੀ ਆਉਣ ਡਿਆ ਜੀ।
ਤੋਰ ਦੋ ਫਿਰ। ਹਾਂਜੀ
ਬਾਕੀ ਦੁੱਧ ਵੀਰ ਜੀ ਸੇਵਾ ਦਾ ਜਿੰਨਾ ਪਾ ਲਓ ਓਨਾ ਹੀ ਚੋਲੋ ਇਹਨਾਂ ਨੂੰ।
ਹਾਂਜੀ ਹਾਂਜੀ।
ਹਾਂਜੀ। ਅਸੀਂ ਤਾਂ ਨਿਰੀ ਤੂੜੀ ਜੇ ਵੇਖ ਲਓ।
ਹੈਗੀ ਆ ਵੀ ਜਰਸੀ ਆ, ਬਾਕੀ ਪਾਈ ਨਿਰੀ ਤੂੜੀ ਹਲੇ ਗਾੜੀ। ਲੈ ਜਾਓ ਵੀਰ ਜੀ, ਆ ਜਾਓ ਲੈ ਆਓ।
ਬਾਕੀ ਠੰਡੀ ਠੰਡੀ ਆ। ਆਹ ਵੀਰ ਜੀ ਕਿਤੇ ਨਿੱਕੀ ਹੁੰਦੀ ਨੂੰ ਇਹਨਾਂ ਕਿਤੇ ਸੋਟਾ ਸੂਟਾ ਮਾਰਿਆ, ਕੋਈ ਗੱਲ ਨਹੀਂ ਹੈਗੀ, ਕੋਈ ਇਹ ਨਹੀਂ ਵੀ ਕੋਈ ਗੁੰਮੀ ਗੁੰਮੀ ਨਹੀਂ ਆ, ਉਤਰਾ ਹੀ ਆ,
ਉਸ ਤਰ੍ਹਾਂ ਹੀ ਮਾਸ ਜਿਹਾ ਵਾ, ਗੁੰਮੀ ਨਹੀਂ ਆ, ਉਸ ਤਰ੍ਹਾਂ ਹੀ ਆ ਜਿਹੜਾ ਮਾਸ ਜਿਹਾ ਵੈਸੇ।
ਮਾਸ ਜਿਹਾ ਉਤਰਾ ਹੀ ਆ।
ਹਾਂ ਦੇਖ ਸਕਦੇ।
ਉਹ ਕਿ ਸੋਟਾ ਸੂਟਾ ਮਾਰਿਆ ਹੋਊ, ਇਹ ਨਹੀਂ ਵੀ ਗੁੰਮੀ ਆ।
ਹਾਂਜੀ ਹਾਂਜੀ।
ਹਾਂ,
ਤੇ ਆਹ ਦੇਖ ਸਕਦੇ ਹਵਾਨਾ ਇਹਦਾ ਇੱਧਰੋਂ ਵੀ। ਤੇ ਕਿੰਨਾ ਫਿਰ ਵੀਰ ਜੀ ਮੁੱਲ ਰੱਖਣੇ ਦਾ ਆਪਾਂ?
ਇਹ ਦੇ ਦਈਏ 45 ਦੀ ਜੀ।
ਕਰ ਦੋ ਮਾਨਤਾ ਨਾ,
ਕਰ ਦੋ ਤੁਸੀਂ ਕਰਨਾ ਚਾਹੁੰਦਾ ਤੇ
40,000 ਦੀ ਦੇ ਦਈਏ।
ਦੇ ਦਾਂਗੇ 40, ਮਾਨ ਤਾਨ ਕਰ ਦਾਂਗੇ, ਹੋਰ ਮਾਨ ਤਾਨ ਵੀ ਲਾਵੇ ਫੋਨ ਭਰਾ ਕੇ ਮਾਨ ਤਾਨ ਕਰਾਂਗੇ।
ਅੱਛਾ ਠੀਕ ਹੈ ਜੀ, ਠੀਕ ਹੈ। ਤੇ ਆਹ ਜਿਹੜੀ ਗਾਂ ਆਪਣੇ ਕੋਲ ਆ ਗਈ ਤੀਸਰੇ ਨੰਬਰ ਤੇ,
ਇਹ ਵੀ ਤਾਜ਼ੀ ਸੂਈ ਜੀ।
ਤਾਜੀ ਹੈ ਨਾ ਇਹ ਵੀ।
ਹਾਂਜੀ।
ਇਹ ਕਿੰਨੇ ਕੁ ਦਿਨਾਂ ਦੀ ਸੂਈ ਆ?
ਇਹਨੂੰ ਵੀ ਚੌਥਾ ਕੁ ਦਿਨ ਜੇ, ਚੌਥਾ ਪੰਜਵਾਂ ਦਿਨ ਬੌਲੀ ਜੇ ਇਹਦੇ ਥੱਲੇ ਵੀ।
ਕਿੰਨਾ ਜੇ?
ਇਹਦੇ ਥੱਲੇ 8 ਕਿਲੋ ਜੇ ਬੱਚੇ ਦਾ ਪਾ ਕੇ ਜੇ।
ਤੇ ਇਹ ਕਿੰਨਾ ਕੁ ਭਰੀ ਜਾਊਗੀ?
ਦੁੱਧ 12-13 ਕਿਲੋ ਕਰੀ ਜਾਓ ਦੁੱਧ ਵੀਰ ਜੀ ਸੇਵਾ ਦਾ। ਆਪਣੀ ਇਹੋ ਬੇਨਤੀ ਨੇ ਹਰ ਵੀਡੀਓ 'ਚ ਆਖੀਦਾ ਵੀ ਦੁੱਧ ਸੇਵਾ ਦਾ ਜੇ, ਜਿਹੜਾ ਸਾਡੇ ਘਰ ਆ ਹੁਣ ਮੌਕੇ ਦਾ ਉਹ ਦੱਸਾਂਗੇ ਪੀਣਾ।
ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ। ਤੇ ਬਾਕੀ ਥਣ ਇਹਦੇ ਵੀ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ। ਹਾਂ ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚੰਗਾ ਵਾ, 10 ਕੁ ਲੀਟਰ ਦੇ ਲਾਗੇ ਬੰਨੇ ਵੀ ਜਿਹੜਾ ਕਹਿੰਦੇ ਕੋਈ ਚਵਾਈ ਜਾਊਗੀ। ਆ ਜਾਓ ਲੈ ਆਇਓ ਜੀ।
ਤੇ ਇਹ ਕਿੰਨੇ ਦੀ ਦੇ ਦਈਏ ਫਿਰ?
ਇਹ ਦੇ ਦਈਏ 35 ਦੀ ਜੀ।
ਪੂਰੇ 30 ਦੀ ਜਾਂਦੀ ਹੈ ਵੀ।
ਦੇ ਦਾਂਗੇ 30 ਦੀ, ਕੋਈ ਨਹੀਂ, ਮਾਨਤਾਨ ਕਰਾਂਗੇ ਵੀਰ।
ਬਾਕੀ ਮਾਨਤਾਨ ਵਿੱਚ ਹੋਣਗੇ ਹਨਾ।
ਬਾਕੀ ਵੀਰ ਭਰਾ ਫੋਨ ਲਾਊ, ਮਾਨਤਾਨ ਕਰਾਂਗੇ ਵਧੀਆ।
ਤੇ ਆਹ ਜਿਹੜੀ ਗਾਂ ਆਪਣੇ ਕੋਲ, ਇਹ ਵੀ ਤਾਜੀ ਸੂਈ ਆ।
ਹਾਂਜੀ।
ਤੇ ਥਣ ਇਹਦੇ ਵੀ ਦੇਖ ਸਕਦੇ ਜੇ ਇੱਕ ਵਾਰੀ ਲਾਗੇ ਤੋਂ। ਇਹ ਕਿੰਨੇ ਕੁ ਦਿਨਾਂ ਦੀ ਸੂਈ ਜੇ?
ਇਹਨੂੰ ਵੀਰ ਜੀ ਅੱਜ ਪੰਜਵਾਂ ਦਿਨ ਜੇ। ਪਿਛਲੀ ਵੀਡੀਓ 'ਚ ਆਪਾਂ ਪਾਈ, ਵੀਰ ਨੇ ਸਾਈ ਪਾਈ, ਉਹਨੂੰ ਕੋਈ ਘਰ 'ਚ ਮਜਬੂਰੀ ਪੈ ਗਈ, ਉਹ ਆਂਦਾ ਵੀ ਮੇਰੇ ਕੋਲ ਨਹੀਂ ਗੱਲ ਬਣਨੀ, ਆਪਾਂ ਵੀ ਸਾਈ ਵਾਪਸ ਪਾ ਦਿੱਤੀ।
ਹਾਂਜੀ ਹਾਂਜੀ। ਅੱਛਾ, ਤੇ ਉਦੋਂ ਤੇ ਅਜੇ ਤਾਜੀ ਉਦੋਂ ਹੀ ਸੂਈ ਸੀ ਹਨਾ।
ਹਾਂਜੀ ਹਾਂਜੀ। ਆਹ 5 ਕੁ ਦਿਨ ਹੋ ਗਏ ਜੀ।
ਤੇ ਦੁੱਧ ਕਿੰਨਾ ਕਰ ਗਈ ਹੁਣ?
ਦੁੱਧ ਇਹਦੇ ਥੱਲੇ ਬੱਚੇ ਦਾ ਪਾ ਕੇ 10 ਕਿਲੋ ਹੋਊਗਾ ਜੀ। ਅਗਲੇ ਥਣ ਦੀ ਤਿੱਲ ਜੀ।
ਤਿਆਰ ਕਰ ਗਏ ਹੁਣ। ਅਗਲਾ ਥਣ ਨਹੀਂ ਚੱਲਿਆ। ਉਦੋਂ ਤੁਸੀਂ ਦੱਸਿਆ ਸੀ ਵੀ ਤਿੱਪ ਕੇ ਲਿਆਂਦੀ ਸੀ, ਚਾਰੇ ਥਣਾਂ ਚ ਲਿਆਂਦੀ ਤੇ ਪਰ ਚਲੋ ਸੂ ਕੇ ਇੱਕ ਥਣ ਨਹੀਂ ਚੱਲਿਆ ਇਹਦਾ।
ਟਿੱਪ ਕੇ ਲਿਆਂਦੀ ਤੇ ਆਇਆ ਹੀ ਨਹੀਂ ਥਣ ਮੁੜ। ਹਾਂਜੀ, ਉਹ ਵੀਰ ਨੇ ਮੈਨੂੰ ਆਖੇ ਸਾਈ ਪਾ ਦਿੱਤੀ, ਆਂਦਾ ਮੈਂ ਕੱਲ ਨੂੰ ਖੜੂੰ। ਫਿਰ ਉਹਦਾ ਰਾਤ ਫੋਨ ਆ ਗਿਆ, ਆਂਦਾ ਵੀਰ ਜੀ ਸਾਈ ਵਾਪਸ ਕਰਨੀ ਹੋਈ ਕਰ ਦਿਓ, ਨਹੀਂ ਤੇ ਮੇਰੇ ਮਜਬੂਰੀ ਘਰ 'ਚ ਪੈ ਗਈ ਹੈ ਕੋਈ।
ਹਾਂਜੀ ਹਾਂਜੀ ਹਾਂਜੀ।
ਮੈਂ ਤੂੰ ਵੀਰ ਤੇਰੀ ਸਾਈ ਅਸੀਂ 1000 ਰੁਪਈਆ ਨੇ ਪਾਈ, ਅਸੀਂ ਸਾਈ ਦੀ ਵਾਪਸ ਪਾ ਦਿੱਤੀ।
ਠੀਕ ਆ।
ਹਾਂਜੀ।
ਤੇ ਇਹ ਉਤਰਾ ਕਿੰਨਾ ਕੁ ਭਰੀ ਜਾਊਗੀ ਦੁੱਧ?
ਦੁੱਧ ਕੱਦ ਵਜਨ ਵਾਲੀ 12-13 ਕਿਲੋ ਕੀ ਜਾਂਦਾ। ਬਾਕੀ ਦੁੱਧ ਵੀਰ ਜੀ ਅੱਗੇ ਵੀ ਇਹੋ ਬੇਨਤੀ ਹੈ ਵੀ ਸੇਵਾ ਦਾ ਜਿੰਨਾ ਹੁਣ ਸਾਡੇ ਘਰ ਹੈ ਨਾ, ਉਨਾ ਹੀ ਦੱਸਾਂਗੇ।
ਹਾਂਜੀ, ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਬਾਕੀ ਜਰਸੀਆਂ ਦੇ ਹਿਸਾਬ ਨਾਲ ਕੱਦ ਵਜਨ ਦਾ ਉਹ ਚੰਗੀ ਆ। ਸਾਰੀਆਂ ਜਰਸੀਆਂ ਨੂੰ ਉੱਚੀ ਜਿੰਨੀਆਂ ਤੁਹਾਨੂੰ ਦਿਖਾਈਆਂ ਅੱਜ, ਸਾਰੀਆਂ ਤੋਂ ਕੱਦ ਵਜਨ ਇਹਦਾ ਜ਼ਿਆਦਾ ਆ। ਇਹ ਆ ਵੀ ਇਹਦੇ ਅਗਲਾ ਥਣ ਨਹੀਂ ਇੱਕ ਚੱਲਦਾ ਇਹਦਾ, ਫਿਰ ਰੇਟ ਵੀ ਇਹਦਾ ਉਸ ਹਿਸਾਬ ਨਾਲ ਹੋ ਜਾਣਾ ਵਾ। ਸਾਂਭੀ ਸੁੰਭੀ ਚੰਗੀ ਆ ਉਤਨਾ। ਅੱਜ ਲੈ ਆਓ ਜੀ। ਤੇ ਆਹ ਥਣ ਇਹਦੇ ਦੇਖ ਸਕਦੇ ਜੇ ਲਾਗੇ ਤੋਂ, ਉਹ ਇੱਕ ਥਣ ਨਹੀਂ ਚੱਲਦਾ, ਬਾਕੀ ਥਣ ਚੱਲਦੇ ਆ। ਤੇ ਇਹਦਾ ਫਿਰ ਮੁੱਲ ਵੀਰ ਜੀ?
ਵੀਰ ਜੀ ਥਣ ਹੁੰਦੇ ਚਾਰੇ ਤੇ ਫਿਰ ਤੇ ਵੱਛੀ 45 ਦੀ, ਹੁਣ 30 ਦੀ ਦੇ ਦਈਏ, ਕਰ ਦੋ ਜਿੰਨਾ ਕਰਨਾ ਜੀ।
ਹਾਂਜੀ, ਕਰ ਦੋ ਮਾਨਤਾ ਨਾਲ, 25 ਦੀ ਦੇ ਦਈਏ।
ਦੇ ਦਾਂਗੇ 25,000 ਦੀ ਦੇ ਦਾਂਗੇ।
ਅੱਛਾ, ਤੇ ਬਾਕੀ ਚਲੋ ਆਪਣੇ ਕੋਈ ਇੱਥੋਂ ਤਸੱਲੀ ਕਰਕੇ ਨਾ ਵੇਚ ਆ ਕੇ।
ਹਾਂਜੀ। ਆਹ ਸੂਈਆਂ ਸਵਾਈਆਂ ਵੀਰ ਜੀ ਇੱਥੇ ਆਣ ਕੇ ਚਵਾਈ, ਜੇ ਆਨਲਾਈਨ ਵੀ ਕਿਸੇ ਨੇ ਮੰਗਾਉਣੀਆਂ ਤਾਂ ਵੀ ਵੀਡੀਓ ਕਾਲ ਤੇ ਚਵਾਵਾਂਗੇ ਜੀ।
ਠੀਕ ਹੈ ਜੀ, ਇੱਥੇ ਆਓ ਤੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।
ਹਾਂਜੀ।